ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਸ਼੍ਰੀ ਗੁਰਦੁਆਰਾ ਸਾਹਿਬ ਮਾਛੀਵਾੜਾ ਸਾਹਿਬ, ਚਰਨ ਕਮਲ ਸਾਹਿਬ। ਇੱਥੇ ਅਸੀਂ ਬਾਬਾ ਜੀ ਤੋਂ ਇਤਿਹਾਸ ਦੀ ਜਾਣਕਾਰੀ ਲਵਾਂਗੇ। ਸੋ ਬਾਬਾ ਜੀ ਅੱਗੇ ਅਸੀਂ ਫਰਿਆਦ ਕਰਦੇ ਹਾਂ ਕਿ ਦਸਵੇਂ ਪਾਤਸ਼ਾਹ ਜੀ ਦਾ ਜੋ ਇਤਿਹਾਸ ਹੈ, ਉਹ ਤੋਂ ਸਾਨੂੰ ਜਾਣੂ ਕਰਵਾਉਣ। ਹਾਂਜੀ, ਸੱਚੇ ਪਾਤਸ਼ਾਹ ਜੀਓ।
ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਦੇ ਪਾਵਨ ਅਸਥਾਨ ਤੇ ਜੁੜੇ ਹਾਂ। ਸਮੂਹ ਸੰਗਤ ਪਿਆਰ ਭਾਵਨਾ ਨਾਲ ਗੁਰੂ ਫਤਿਹ ਦੀ ਸਾਂਝ ਬਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸੰਨ 1704 6 ਪੋਹ ਦੀ ਰਾਤ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਪਰਿਵਾਰ ਦਾ ਸਰਸਾ ਕਿਨਾਰੇ ਆ ਕੇ ਵਿਛੋੜਾ ਪੈ ਗਿਆ। ਸਤਿਗੁਰੂ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ 40 ਸੂਰਬੀਰ ਯੋਧਿਆਂ ਨੂੰ ਨਾਲ ਲੈ ਕੇ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ, ਜਿੱਥੇ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਵੱਖਰੇ ਵੱਖਰੇ ਜਥੇ ਬਣਾ ਕੇ 10 ਲੱਖ ਸੈਨਾ ਦਾ ਮੁਕਾਬਲਾ ਕੀਤਾ ਔਰ ਸਾਹਮਣਾ ਕੀਤਾ, ਜਿਹੜਾ ਪ੍ਰਣ ਮਹਾਰਾਜ ਜੀ ਨੇ ਆਪਣੇ ਮੁਖਾਰਬਿੰਦ ਤੋਂ ਕੀਤਾ ਸੀ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਵਾਕ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਵਿੱਚ ਪੂਰਾ ਕੀਤਾ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ। ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰੂ ਨੂੰ ਗੁਰੂ ਰੂਪ ਖਾਲਸੇ ਨੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਹੋ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਕਿਲ੍ਹਾ ਛੱਡ ਕੇ, ਗੜ੍ਹੀ ਛੱਡ ਕੇ ਚਲੇ ਜਾਓ। ਸਾਡੀ ਬੇਨਤੀ ਹੈ ਕਿ ਤੁਹਾਡੀ ਅਜੇ ਲੋੜ ਹੈ ਪੰਥ ਨੂੰ, ਸਾਡੇ ਵਰਗੇ ਖਾਲਸੇ ਤੁਸੀਂ ਹੋਰ ਸੂਰਬੀਰ ਤਿਆਰ ਕਰ ਸਕੋਗੇ। ਇਸ ਵਾਸਤੇ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਹਾਰਾਜ ਜੀ ਨੇ ਕਲਗੀ ਸੰਗਤ ਸਿੰਘ ਨੂੰ ਪਹਿਨਾ ਕੇ ਮਹਾਰਾਜ ਕਹਿੰਦੇ, ਅਸੀਂ ਛੁਪ ਕੇ ਨਹੀਂ ਜਾਵਾਂਗੇ, ਵੰਗਾਰ ਪਾ ਕੇ ਜਾਵਾਂਗੇ। ਪਾਤਸ਼ਾਹ ਤਾੜੀ ਮਾਰ ਕੇ ਪੀਰੇ ਹਿੰਦ ਮੈਂ ਰਵਿੰਦ ਕਹਿੰਦੇ ਹੋਏ ਵੰਗਾਰ ਕੇ ਦੁਸ਼ਮਣ ਨੂੰ ਗੜ੍ਹੀ ਛੱਡੀ। ਇਹ 8 ਪੋਹ ਰਾਤ ਦਾ ਸਮਾਂ ਸੀ। ਅੱਧੀ ਰਾਤ ਨੂੰ ਮਹਾਰਾਜ ਜੀ ਨੇ 8 ਪੋਹ ਨੂੰ ਗੜ੍ਹੀ ਛੱਡ ਕੇ ਗੁਰੂ ਸਵਾਰਿਓ ਝਾੜ ਸਾਹਿਬ ਤੋਂ ਹੁੰਦੇ ਹੋਏ, ਜਿਸ ਝਾੜ ਦੇ ਹੇਠਾਂ ਮਹਾਰਾਜ ਜੀ ਨੇ ਆਰਾਮ ਕੀਤਾ, ਅੱਜ ਵੀ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਫਿਰ ਇਸ ਮਾਛੀਵਾੜਾ ਸਾਹਿਬ ਦੇ ਜੰਗਲ ਨੂੰ ਭਾਗ ਲਾਏ। ਸਾਹਮਣੇ ਖੂਹ ਸਾਹਿਬ ਹੈ, ਪਾਤਸ਼ਾਹ ਨੇ ਜਿੱਥੋਂ ਖੂਹ ਦਾ ਜਲ ਛਕਿਆ ਹੈ ਔਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਜੀ ਨੇ ਆਰਾਮ ਕੀਤਾ। ਵਿਛੜੇ ਤਿੰਨ ਸਿੰਘ ਪਾਤਸ਼ਾਹ ਜੀ ਤੋਂ ਇੱਥੇ ਮਹਾਰਾਜ ਜੀ ਨੂੰ ਮਿਲੇ ਔਰ ਉਹਨਾਂ ਦੇ ਮਿਲਾਪ ਵਿੱਚ ਜਦੋਂ ਪਿਆਰ ਨਾਲ ਉਹਨਾਂ ਨੇ ਭਾਵਪੂਰਤਕ ਬੇਨਤੀ ਕੀਤੀ, ਪਰਿਵਾਰ ਵਿਛੜ ਗਿਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਣਾ ਪਿਆ, ਪੈਰਾਂ ਵਿੱਚ ਸੂਲਾਂ ਚੁੱਭੀਆਂ ਨੇ, ਜਾਮਾ ਮਹਾਰਾਜ ਲੀਰੋ ਲੀਰ ਹੈ। ਪਾਤਸ਼ਾਹ ਨੂੰ ਬੇਨਤੀ ਕਰਦੇ ਕਿ ਕਿਹੜੇ ਚੋਜ ਵਰਤਾ ਰਹੇ ਹੋ?
ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਸ ਸਮੇਂ ਫਿਰ ਆਤਮਿਕ ਅਡੋਲਤਾ ਵਿੱਚ ਇਕਾਗਰਤਾ ਨਾਲ ਇਹ ਪਿਆਰ ਵਿੱਚ ਅਕਾਲ ਪੁਰਖ ਦੀ ਯਾਦ ਉਚਾਰਨ ਕੀਤਾ। ਖਿਆਲ ਤੇ ਦਸਵੇਂ ਪਿਆ ਨੂੰ ਮੁਰੀਦਾਂ ਦਾ ਕਹਿਣਾ ਤੇ ਮੈਂ ਰੋਗ ਜਨਾਂ ਦਾ ਨਾਗ ਨਿਵਾਸਾਂ ਦੇਣਾ ਸੂਲ ਦੀ ਪਿਆਲਾ ਕਸਮ ਦਾ ਸਹਿਣਾ ਜਾੜੇ ਨੂੰ ਚੰਗਾ ਆਖਿਆਂ ਦਾ ਇਸ ਵਿੱਚ ਦੱਸੀ ਹੈ ਇਹ ਦਾ ਕੇ ਵੀ ਨੂੰ ਮਾੜਾ ਜਾਉਂਦਾ ਹੈ। ਗੁਰੂ ਸਾਹਿਬ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇਸ ਜਾਣ ਦੇ ਹੇਠਾਂ ਦੇ ਨੇ ਸਾਹਮਣੇ ਖੂਹ ਨਿਸ਼ਾਨੀ ਹੈ। ਇਹ ਜਾਣ ਸਾਹਿਬ ਨਿਸ਼ਾਨੀ ਹੈ ਜੀ ਦੀ ਸਾਹਿਬ ਦਾ ਜਾਂ ਆਪਣੇ ਮਹਾਰਾਜ ਜੀ ਨੇ ਲੈ ਕੇ ਗਏ। ਉਹਨਾਂ ਸੇਵਾ ਦੀ ਅਮਚ ਬਾਰੇ ਜਿਸ ਮਹਾਰਾਜ ਜੀ ਦਾ ਜੀ ਲਾਭ ਭੇਜ ਕੇ ਮਾਤਾ ਹਰਦਈ ਨੂੰ ਬੁਲਾਇਆ। ਪਾਤਸ਼ਾਹ ਜੀ ਨੂੰ ਭੇਟ ਦੇ ਹਨ। ਉਹ ਮਾਤਾ ਹਰਦਈ ਨੇ ਸੁਣਦੇ ਸਾਰ ਦੀ ਅਚਰਜ ਮਹਿਸੂਸ ਕੀਤੀ ਕਿ ਜੀ ਕਿਉਂ ਇਹਨਾਂ ਦੇ ਆਏ ਹਨ। ਤਾਂ ਗੁਰੂ ਵਾਲੇ ਕੇ ਕੇ ਕੁਰਸੀ ਵਿਥਿਆ ਸੁਣੀ, ਕਿਵੇਂ ਵੱਡੇ ਸਾਹਿਬ ਦੀ ਹੋਈ, ਕਿਵੇਂ ਪ੍ਰਗਟਾ ਹੋਇਆ, ਕਿਵੇਂ ਨਾ ਬਣਿਆ। ਉਹ ਜੋ ਦਰ ਪ੍ਰਸਾਦ ਸੀ, ਉਹ ਸੁਣ ਕੇ ਗੁਰੂ ਸਾਹਿਬ ਨੂੰ ਮਾਤਾ ਜੀ ਨੇ ਸੰਪਾਦੇ ਪਾਤ ਪਾਸੋਂ ਅਡੋਲ ਪ੍ਰਾਪਤੀ। ਇਸ ਦਿਨ ਮਹਾਰਾਜ ਨੇ ਕਾਇ ਚੋਟ ਲੱਗਦਾ ਜਿਹੜੇ ਮਹਾਰਾਜ ਨੂੰ ਭੇਟ ਕੀਤੇ। ਭਾਈ ਨਵਾਂ ਘੋੜਿਆਂ ਦੇ ਦੋ ਸੌਦਾਗਰ ਸਨ। ਅਨੰਦਪੁਰ ਸਾਹਿਬ ਘੋੜੇ ਲੈ ਕੇ ਕਲਗੀਧਰ ਪਾਤਸ਼ਾਹ ਦੇ ਪਾਸ ਆਇਆ। ਜਦੋਂ ਗਾਉ ਵੀ ਪ੍ਰੇਮ ਵਿੱਚ ਆ ਕੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਘਰ ਆਓ ਵਿਲਿਖਾ ਗਾਨਾ ਰਾਜਾਂ ਕਾਉ ਗੁਰੂ ਜੀ ਫਰਿਆਦਾਂ ਸ਼ਰਨ ਆ ਸੁਣਾਏ। ਉੱਚਦੇ ਪੀਰ ਬਾਲ ਆਏ, ਹੱਥੀਂ ਹੁਕਮਨਾਮਾ ਸੁਣਾਇਆ, ਗਨੀ ਖਾਂ ਦੀ ਖਾਂ ਨੇ ਸੀਸ ਨਿਵਾਇਆ। ਮਹਾਰਾਜ ਨੇ ਜਿਸ ਕਮਰੇ ਵਿੱਚ ਆਰਾਮ ਕੀਤਾ ਸੀ, ਕਮਰਾ ਵੀ ਮਹਿ ਸੋ ਭਾਈ ਗਨੀ ਖਾਨ ਨੇ ਜਦੋਂ ਪਹਿਰੇ ਦੇਖੇ ਕਿ ਪਾਤਸ਼ਾਹ ਦੇ ਪੜਨ ਵਾਸਤੇ ਹੀਲਾ ਸੂਬਾ ਪਿਆ ਹੈ, ਸਰਹੰਦ ਦਾ ਸੂਬਾ, ਇਸੇ ਪ੍ਰਕਾਰ ਲਾਹੌਰ ਦਾ ਪਾਤਸ਼ਾਹ ਜੀ ਨੇ ਸਾਡੇ ਤੋਂ ਸੇਵਾ ਕੀ ਹੈ। ਗੁਰੂ ਨੇ ਪ੍ਰਵਾਨਗੀ ਦਿੱਤੀ, ਵਸਤਰ ਰੰਗ ਵਿੱਚ ਰੰਗਵਾਏ ਗਏ ਤੇ ਗੁਰੂ ਪਾਤਸ਼ਾਹ ਪਲੰਘ ਤੇ ਬਿਰਾਜੇ। ਅਗਲੇ ਪਾਵਿਆਂ ਭਾਈ ਖਾਨਾ ਬੁੱਢਾ, ਪਿਛਲੇ ਪਾਵਿਆਂ ਤੋਂ ਭਾਈ ਸਿੰਘ, ਭਾਈ ਸਿੰਘ ਬੁੱਢਾ ਤਾ ਮਾਨ ਚੌਰ ਸਾਹਿਬ ਦਾ ਤੇ ਉਸੇ ਵਿੱਚ ਗੁਰੂ ਪਾਤਸ਼ਾਹ ਸਾਰੋ ਪਲੰਘ ਤੇ ਅਗਲੇ ਸਭੇ ਤੇ ਗੁਰੂ ਵਾਲਿਓ ਦੂਰੋਂ ਜੇ ਵੀ ਖੇ ਉਹ ਭਗਤ ਹੋ ਕੇ ਅੱਲਾਹ ਦਾ ਨੂਰ ਪੀਰ ਗੋਬਿੰਦ ਸਿੰਘ ਸਾਹਿਬ ਔਰ ਉਹ ਦੇ ਲੱਖਾਂ ਨੇ ਅੱਖ ਬੰਦ ਕੀਤੀ ਹੈ ਜਾ ਕੇ ਬਿਬਨਾ ਗੁਰੂ ਸਿੰਘ ਸਤੇ ਔਰ ਗੁਰੂ ਦੀ ਸਾਰੇ ਕੀ ਗਈ ਸੂਰਜ ਪ੍ਰਕਾਸ਼ ਕਾ ਦਾ ਇੱਕ ਆਤਮਾ ਕੇ ਹਨ ਕੇ ਪਾਣ ਪੇ ਵਾਲੇ ਗੁਲਾ ਸ਼ੈਤਾਨ ਦੋ ਮੁੜੇ ਮੁਰਦਾ ਬਣਾਏ ਅਲੀ ਸਨੋ ਕਾਜ ਨੂਰ ਮੁਹੰਮਦ ਦੋਨਾਂ ਕਾਜ਼ੀਆਂ ਕੇ ਸਿੱਧਾ ਅੱਲਾਹ ਦੇ ਨੂਰ ਕਲਗੀ ਪਾਤਸ਼ਾਹ ਨੂੰ ਲਿਆ। ਉਹ ਨੂੰ ਕਿਹਾ ਕਿ ਕੀ ਸਰਾਣਾ ਲੈ ਬੈਠੀ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਇਹ ਸਾਡਾ ਅੱਲਾਹ ਨੂਰ ਹਨ, ਪੀਰ ਪੀਰ ਹਨ ਦੇ ਸਫਰ ਵਿੱਚ ਜਾਣ। ਤੇ ਗੁਰੂ ਇੱਕ ਹੈ ਇਤਿਹਾਸ ਦੇ ਦਿਲਾਵਰ ਖਾਨ ਨੇ ਚਮਕੌਰ ਦੀ ਵਿੱਚ ਸੁਖੀ ਕਿ ਮੇਰੀ ਜਾਨ ਮੈਂ ਪਰਿਵਾਰ ਵਿੱਚ ਨਾ ਜਾ ਸਕਾਂ ਤਾਂ ਉਹ ਸੋ ਸੁਖੀ ਸੀ ਨੂੰ ਸੋਭਾ ਰੱਖਾਂ। ਪਰ ਜਦੋਂ ਤੋਂ ਗੁਰੂ ਪਾਤਸ਼ਾਹ ਦਾ ਚੇਤੇ ਆਇਆ ਖਾਂ ਤੂੰ ਤਾਂ ਚੇ ਪੀ ਭੇਣ ਸੀ ਭੁੱਲ ਗਿਆ। ਉਸ ਵੇਲੇ ਨੇ ਮੋਹਰਾਂ ਪਾ ਕੇ ਬਾਬਾ ਜੀ ਨੂੰ ਉਹ ਕੀਤਾ ਔਰ ਜਾਚਨ ਕੀਤੀ। ਸ਼ਾਹ ਸਾਧੂ ਨੇ ਇਹ ਵੇਲੇ ਦਿੱਤਾ ਯਾਰ ਅਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਚਾਰ ਸਾਹਿਬ, ਗੁਰਦੁਆਰਾ ਖਾਂ ਖਾਂ, ਗੁਰਦੁਆਰਾ ਕਿਰਪਾਨ ਕੇ ਆਪਾਂ ਇਹਨਾਂ ਸਥਾਨਾਂ ਤੋਂ ਕਲਗੀਧਰ ਪਾਤਸ਼ਾਹ ਜੀਵਨ ਪ੍ਰੇਰਣਾ ਲੈਣੀ ਹੈ, ਜੀਵਨ ਦਾ ਬੈਲੈਂਸ ਨਾਲ ਰੱਖਣਾ ਹੈ। ਤੂੰ ਖਾਦਨ ਦੇ ਕੰਮ ਦਾ ਵਾਹਿਗੁਰੂ ਭੁੱਲ ਚਾਹੀਦੇ ਸੇ ਜੀਵਨ ਦਿੱਤਾ ਹੈ। ਭਗਤ ਗੁਰੂ ਬਹੁਤ ਧੰਨਵਾਦ ਜੋ ਕਹਾਣੀਆਂ ਸਭ ਜੀ ਦੇ ਘਰ ਪਹੁੰਚਾਉਂਦੇ ਹਾਂ। ਸਭ ਦਾ ਬਾਅਦ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਸੰਤ ਇਤਿਹਾਸ ਦੀ ਜਾਣਕਾਰੀ ਦਿੱਤੀ। ਇਹ ਜਾਣਕਾਰੀ ਅਗੋਂ ਦੀ ਸਤਸੰਗ ਦੇ ਵਿੱਚ ਆਸ਼ੀਰਵਾਦ ਸੱਚੇ ਪਾਤਸ਼ਾਹ ਜੀ ਤੇ ਚਰਨਾਂ ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।